ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਾ ਸਾਡੇ ਚੈਨਲ ਤੇ ਬੜਾ ਸਵਾਗਤ ਹੈ। ਆਪ ਜੀ ਸਾਨੂੰ ਬਹੁਤ ਬਹੁਤ ਪਿਆਰ ਦੇ ਰਹੇ ਹੋ ਔਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੇ ਇਹਨਾਂ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਵੀ ਆਪਾਂ ਕਾਫੀ ਸ਼ਬਦ ਪਾ ਚੁੱਕੇ ਹਾਂ। ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ ਵੀ ਲਗਾਤਾਰ ਸ਼ਬਦ ਪਾਏ ਜਾ ਰਹੇ ਹਨ ਔਰ ਹੁਕਮ ਹੋਇਆ ਸੀ ਕਿ mittar pyare nu haal mureedan da ਕਹਿਣਾ। ਭਾਈ ਸਾਹਿਬ ਭਾਈ ਸਤਿੰਦਰਵੀਰ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਗਾਈ ਹੋਈ ਪਿਆਰੀ ਕੰਪੋਜੀਸ਼ਨ mittar pyare nu haal mureedan da ਕਹਿਣਾ, ਉਹ ਭਾਈ ਸਾਹਿਬ ਨੇ C D E F F sharp ਤੋਂ ਗਾਈ ਹੈ ਔਰ ਆਪਾਂ ਐਫ ਸ਼ਾਰਪ ਤੋਂ ਹੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਸ ਦਾ ਰੰਗ ਐਫ ਸ਼ਾਰਪ ਤੇ ਹੀ ਬੜਾ ਵਧੀਆ ਬਣਦਾ ਹੈ। ਸੋ ਆਓ ਪਹਿਲਾਂ ਇਸ ਸਕੇਲ ਤੋਂ ਗਾਇਨ ਕਰਦੇ ਹਾਂ, ਉਪਰੰਤ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਇਸੇ ਸਕੇਲ ਤੋਂ ਕਰਾਂਗੇ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਵੀ ਸਿੱਖਾਂਗੇ।
mittar pyare nu pyare nu ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। mittar pyare nu pyare nu ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। mittar pyare nu pyare nu ਹਾਲ ਮੁਰੀਦਾਂ ਦਾ ਕਹਿਣਾ। ਤੁਧ ਬਿਨ ਜੋਗ ਰਜਾਈਆਂ ਦਾ ਓਢਣ, ਤੁਧ ਬਿਨ ਜੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਤੇ ਰਹਿਣਾ, ਨਾਗ ਨਿਵਾਸਾਂ ਤੇ ਰਹਿਣਾ। mittar pyare nu pyare nu ਹਾਲ ਮੁਰੀਦਾਂ ਦਾ ਕਹਿਣਾ।
ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ। ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਪਟ ਖੇੜਿਆਂ ਦਾ ਰਹਿਣਾ, ਪਟ ਖੇੜਿਆਂ ਦਾ ਰਹਿਣਾ। ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਆ
ਸੋ ਆਓ ਜੀ, ਹੁਣ ਐਫ ਸ਼ਾਰਪ ਸਕੇਲ ਤੋਂ ਪਹਿਲਾਂ ਵੀਰਾਂ ਲਈ, ਫਿਰ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ।
ਮਿੱਤਰ ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਦੁਬਾਰਾ ਜੀ।
ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਅੰਤਰਾ।
ਤੁਧ ਬਿਨ ਰੋਗ, ਤੁਧ ਬਿਨ, ਤੁਧ ਬਿਨ ਰੋਗ,
ਇੱਥੇ ਰੁਕਣਾ।
ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ,
ਦੂਸਰੀ ਵਾਰੀ ਨੀਵੇਂ ਆਉਣਾ।
ਓਢਣ ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ। ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਇਹ ਵਿੱਚੋਂ ਰਹਿ ਗਿਆ ਸੀ ਟਾਚੇ।
ਹਾਲ ਮੁਰੀਦਾਂ ਦਾ, ਹਾਲ ਹਾਲ ਮੁਰੀਦਾਂ ਦਾ ਕਹਿਣਾ। ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ ਮੰਦਰ ਸਪਤਕ ਦਾ ਪੰਜਵਾਂ ਤਾਰਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਉੱਚਾ ਜਿਹੜਾ ਕਹਿਣਾ ਹੈ।
ਹਾਲ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਦੂਜੀ ਵਾਰ ਨੀਵੇਂ ਹੋਣਾ ਨਾ।
ਕਹਿਣਾ mittar pyare nu, ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਯਾਦੜੇ ਦਾ ਸਾਨੂੰ, ਯਾਦੜੇ ਯਾਦੜੇ ਦਾ ਸਾਨੂੰ ਸੱਥਰ ਸੱਥਰ ਚੰਗਾ, ਯਾਦੜੇ ਦਾ ਸਾਨੂੰ ਸੱਥਰ ਚੰਗਾ। ਪੱਟ ਖੇੜਿਆਂ ਦਾ ਰਹਿਣਾ, ਪੱਟ ਖੇੜਿਆਂ ਦਾ ਰਹਿਣਾ, mittar pyare nu।
ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ ਇਸੇ ਤਰ੍ਹਾਂ ਹੀ। ਸੋ ਆਪ ਜੀ ਜਿਵੇਂ ਜਿਵੇਂ ਆਪਾਂ ਜੀ ਹੁਕਮ ਲਾ ਰਹੇ ਹੋ, ਵੱਖੋ ਵੱਖਰੇ ਵੀਰਾਂ ਵੱਲੋਂ, ਭੈਣਾਂ ਵੱਲੋਂ ਹੁਕਮ ਆ ਰਹੇ ਨੇ, ਉਵੇਂ ਉਵੇਂ ਆਪ ਜੀ ਦੀ ਡਿਮਾਂਡ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।